ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦਵਾਈ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਾਧ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇਹ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੁ ਇਹ ਵਾਰੀ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਨੌਵਾਂ। ਤਿਹ ਜੋਗੀ ਕਉ ਜੁਗਤ ਨ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਤਿਹ ਘਟ ਮਾਹਿ ਪਛਾਨੋ। ਤਿਹ ਜੋਗੀ ਕਉ ਜੁਗਤ ਨ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਤਿਹ ਘਟ ਮਾਹਿ ਪਛਾਨੋ। ਰਹਾਉ। ਪਰ ਨਿੰਦਾ ਉਸਤਤ ਨਾਹੀ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹੇ ਅਤੀਤਾ, ਜੋਗੀ ਤਾਹਿ ਬਖਾਨੋ। ਚੰਚਲ ਮਨ ਦਹਿ ਦਿਸ ਕਉ ਧਾਵਤ, ਅਚਲ ਜਾਹਿ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ, ਜੋ ਨਰ ਮੁਕਤ ਤਾਹਿ ਤੁਮ ਮਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਹਿ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ, ਜੋ ਨਰ ਮੁਕਤ ਤਾਹਿ ਤੁਮ ਮਾਨੋ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸੰਧਿਆ ਦੇ ਦੀਵਾਨਾਂ ਦੇ ਵਿੱਚ ਜੋ ਲੜੀਵਾਰ ਕਥਾ ਚੱਲ ਰਹੀ ਹੈ ਨੌਵੇਂ ਪਾਤਸ਼ਾਹ ਦੇ ਸ਼ਬਦਾਂ ਦੀ, ਇਹ ਅੱਜ ਧਨਾਸਰੀ ਰਾਗ ਦਾ ਤੀਸਰਾ ਸ਼ਬਦ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਜਗਿਆਸੂਆਂ ਨੇ ਪੁੱਛਿਆ ਸੀ ਕਿ ਮਹਾਰਾਜ ਜਿਹੜੇ ਜੋਗੀ ਹੁੰਦੇ ਨੇ, ਜੰਗਲਾਂ ਦੇ ਵਿੱਚ ਜਾ ਕੇ ਵਸਦੇ ਨੇ, ਉਹਨਾਂ ਦੇ ਲੱਛਣ ਕੀ ਨੇ, ਉਹ ਜੋਗ ਧਾਰਨ ਦਾ ਕੀ ਮਹੱਤਤਾ ਹੈ? ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾ ਉਹਨਾਂ ਜਗਿਆਸੂਆਂ ਨੂੰ ਪਹਿਲੇ ਅਜੋਗੀਆਂ ਦੇ ਫਿਰ ਜੋਗੀਆਂ ਦੇ ਲੱਛਣ ਦੱਸੇ ਸੀ। ਇਹ ਸ਼ਬਦ ਉਚਾਰਨ ਕਰਕੇ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਜੋਗੀਆਂ ਦੇ ਲੱਛਣ ਦੱਸਦੇ ਨੇ, ਫਿਰ ਅਜੋਗੀਆਂ ਦੇ। ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 59 ਸ਼ਬਦ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਬਾਕੀ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਭਗਤ ਸਾਹਿਬਾਨਾਂ ਦੀ ਬਾਣੀ ਹੈ, ਸਿਰਫ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ 59 ਸ਼ਬਦ ਨੇ। 59 ਦੇ 59 ਸ਼ਬਦ ਰਹਾਉ ਦੇ ਬੰਦ ਨਾਲ ਆਰੰਭ ਹੁੰਦੇ ਨੇ। ਬਾਕੀ ਗੁਰੂ ਸਾਹਿਬਾਨਾਂ ਦੇ ਪਹਿਲੀ ਪੌੜੀ ਤੋਂ ਬਾਅਦ ਰਹਾਉ ਆਉਂਦਾ ਹੈ, ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹਿਲਾਂ ਹੀ ਰਹਾਉ ਦੇ ਬੰਦ ਨਾਲ ਆਰੰਭ ਕਰਦੇ ਨੇ ਆਪਣੀ ਬਾਣੀ ਨੂੰ। ਤੇ ਮਹਾਰਾਜ ਜਿਹੜੇ ਅਜੋਗੀ ਨੇ ਉਹਨਾਂ ਦੇ ਲੱਛਣ ਦੱਸ ਰਹੇ ਨੇ, ਕਿਹੜੇ ਨੇ ਅਜੋਗੀ, ਉਹਨਾਂ ਦੇ ਲੱਛਣ ਕੀ ਕੀ ਨੇ ਉਹਨਾਂ ਦੇ ਵਿੱਚ ਹੁੰਦੇ। ਸੋ ਮਹਾਰਾਜ ਫਰਮਾ ਰਹੇ ਨੇ ਧਨਾਸਰੀ ਮਹੱਲਾ ਨੌਵਾਂ, ਰਾਗ ਧਨਾਸਰੀ ਹੈ, ਬਾਣੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਨਾਨਕ ਦੀ ਨੌਵੀਂ ਜੋਤ ਦੀ ਹੈ। ਮਹੱਲਾ ਦਾ ਅਰਥ ਆਪਾਂ ਕੱਲ੍ਹ ਵੀ ਡਿਟੇਲ 'ਚ ਸਮਝਿਆ ਸੀ, ਤਨ ਕਾਇਆ। ਅੱਗੇ ਮਹਾਰਾਜ ਬਚਨ ਕਰਦੇ ਨੇ ਅਜੋਗੀਆਂ ਦੇ ਲੱਛਣ। ਤਿਹ ਜੋਗੀ ਕੋ ਜੁਗਤ ਨਾ ਜਾਣੋ। ਕਹਿੰਦੇ ਉਹ ਜੋਗੀ ਨੂੰ ਹਾਲੇ ਜੁਗਤੀ ਨਹੀਂ ਜਾਣੀ, ਉਹ ਹਾਲੇ ਸਮਝਿਆ ਨਹੀਂ ਕਿ ਜੋਗੀ ਕਿਸ ਨੂੰ ਕਹਿੰਦੇ ਨੇ। ਕਹਿੰਦੇ ਮਨੁੱਖ ਜੋਗੀ ਬਣਤਾ, ਉਹਨੇ ਵੇਸ਼ ਭੂਸ਼ਾ ਆਪਣੀ ਜੋਗੀਆਂ ਵਾਲੀ ਬਣਾ ਲਈ ਹੈ, ਕੱਪੜੇ ਪਾ ਲਏ ਨੇ, ਪਰ ਉਹਨੇ ਸਮਝਿਆ ਨਹੀਂ। ਕੀ ਨਹੀਂ ਸਮਝਿਆ ਮਹਾਰਾਜ? ਜੇ ਆਪਾਂ ਮਹਾਰਾਜ ਨੂੰ ਪੁੱਛੀਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਉਹਦੇ ਲੱਛਣ ਕੀ ਨੇ, ਫਿਰ ਮਹਾਰਾਜ ਉਹਨੇ ਕੀ ਨਹੀਂ ਸਮਝਿਆ?
ਮਹਾਰਾਜ ਕਹਿੰਦੇ ਨੇ, ਕਹਿੰਦੇ ਪਹਿਲਾਂ ਉਹਦੇ ਲੱਛਣ ਨੇ, ਪਹਿਲਾਂ ਆ ਗਿਆ ਲੋਭ ਉਹਦੇ 'ਚ, ਲੋਭ, ਫਿਰ ਕਹਿੰਦੇ ਮੋਹ ਦੇ ਵਿੱਚ ਫਸਿਆ ਹੈ। ਲੋਭ ਤੇ ਪਹਿਲਾਂ ਲੋਭ ਲਾਲਚ ਕਰਨਾ, ਫਿਰ ਮੋਹ ਪੈ ਜਾਣਾ। ਲੋਭ ਤੇ ਮੋਹ ਦੋਨੋਂ ਸੇਮ ਹੀ ਨੇ, ਥੋੜਾ ਅੰਤਰ ਹੈ। ਜੇ ਲੋਭ ਹੈ ਤਾਂ ਮੋਹ ਆਏਗਾ, ਮੋਹ ਦੇ ਨਾਲ ਹੀ ਲੋਭ ਆਏਗਾ। ਪਰ ਇਹ ਪੰਜਾਂ ਵਿਕਾਰਾਂ ਚੋਂ ਸਾਰਿਆਂ ਤੋਂ ਸ੍ਰੇਸ਼ਟ ਮਹਾਰਾਜ ਨੇ, ਗੁਰੂ ਅਰਜਨ ਦੇਵ ਮਹਾਰਾਜ ਨੇ ਮੋਹ ਨੂੰ ਦੱਸਿਆ ਹੈ। ਮੋਹ ਦੇ ਪਰਥਾਏ ਮਹਾਰਾਜ ਬਚਨ ਕਰਦੇ ਨੇ, ਜਿਹੜਾ ਮੋਹ ਹੈ ਇਹ ਅਜਿੱਤ ਸੂਰ ਸੰਗਰਾਮ ਅਤਿਤ ਬਲ ਬਹੁ ਮਰਦਨ ਹੈ। ਕਹਿੰਦੇ ਇਹ ਅਜਿੱਤ ਹੈ ਜਿਹੜਾ ਮੋਹ ਹੈ, ਇਹਨੂੰ ਜਿੱਤਿਆ ਨਹੀਂ ਜਾ ਸਕਦਾ। ਕਹਿੰਦੇ ਜਿਹੜੇ ਆਪਣੇ ਆਪ 'ਚ ਵੱਡੇ ਵੱਡੇ ਮਹਾਬਲੀ ਸੀ ਨਾ, ਕਿ ਆਪਣੇ ਆਪ ਨੂੰ ਵੱਡੇ ਵੱਡੇ ਮਹਾਬਲੀ ਤਾਕਤਵਰ ਕਹਾਉਂਦੇ ਸੀ, ਮੋਹ ਨੇ ਉਹਨਾਂ ਨੂੰ ਵੀ ਹਰਾ ਦਿੱਤਾ ਹੈ। ਮਹਾਰਾਜ ਕਹਿੰਦੇ ਆ, ਉਦਾਹਰਣ ਵੀ ਦਿੰਦੇ ਨੇ, ਫਿਰ ਕਹਿੰਦੇ ਆ ਗਣ ਦੇਵਤੇ, ਜਿੰਨੇ ਵੀ ਦੇਵਤੇ ਨੇ, ਗੰਧਰਵ, ਦੇਵ, ਦੇਵ ਆ ਗਏ, ਜਿਹੜੇ ਗਣ ਆ ਗਏ ਨਾ, ਇਹ ਜਿਹੜੇ ਦੇਵਤਿਆਂ ਦੇ ਕੀਰਤਨੀ ਹੁੰਦੇ ਸੀ, ਦੇਵਤਿਆਂ ਦੇ ਦਰਬਾਰ ਵਿੱਚ ਜਿਹੜੇ ਕੀਰਤਨ ਕਰਨ ਵਾਲੇ ਹੁੰਦੇ ਸੀ, ਉਹਨਾਂ ਨੂੰ ਗਣ ਕਿਹਾ ਜਾਂਦਾ ਸੀ। ਇਹ ਗੰਧਰਵ ਉਹਨਾਂ ਦੇ ਸੇਵਕ, ਜਿਹੜੇ ਦੇਵਤਿਆਂ ਦੇ ਸੇਵਕ ਹੁੰਦੇ ਉਹਨਾਂ ਨੂੰ ਗੰਧਰਵ ਆਖਿਆ ਜਾਂਦਾ ਸੀ, ਗੰਧਰਵ। ਫਿਰ ਕਹਿੰਦੇ ਮਾਨੁਖ, ਮਨੁੱਖ ਵੀ ਇਹਦੇ ਵਿੱਚ ਹਾਰ ਗਿਆ ਮੋਹ ਦੇ ਵਿੱਚ, ਨਾ ਇਹ ਜਿੱਤ ਸਕਿਆ। ਪਾਸ਼ ਪੰਖੀ ਬਿਨੋਹਰਾ, ਪਸ਼ੂ ਵੀ ਪੰਛੀ ਵੀ, ਇਹ ਸਾਰੇ ਮੋਹ ਦੇ ਵਿੱਚ ਫਸੇ ਹੋਏ ਨੇ। ਹੁਣ ਕੀੜੀ ਹੈ, ਕੀੜੀ ਨੂੰ, ਇਹ ਛੋਟਾ ਜਿਹਾ ਜੀਵ ਹੈ ਧਰਤੀ ਤੇ, ਕਿਣਕਾ ਮਾਤਰ ਜਿਹਾ, ਉਹਨੂੰ ਵੀ ਆਪਣੇ ਬੱਚਿਆਂ ਦਾ ਮੋਹ ਰਹਿੰਦਾ ਹੈ ਕਿ ਉਹ ਭੁੱਖੇ ਨੇ, ਉਹਨਾਂ ਲਈ ਉਹ ਖਾਣਾ ਇਕੱਠਾ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਪੰਛੀ ਹੈ, ਪੰਛੀ ਦੀ ਗੱਲ ਕੀਤੀ ਹੈ ਮਹਾਰਾਜ ਨੇ। ਹੁਣ ਪੰਛੀ ਹੈ, ਜਿਹਦੇ ਜੰਗਲ ਨੂੰ ਅੱਗ ਲੱਗ ਜਾਏਗੀ ਨਾ, ਉਹ ਆਪ ਵਿੱਚ ਜਲ ਕੇ ਸੁਆਹ ਹੋ ਜਾਏਗੀ, ਆਪਣੇ ਬੱਚਿਆਂ ਨੂੰ ਕੁਝ ਨਹੀਂ ਹੋਣ ਦੇਗੀ। ਪੰਛੀ ਦਾ ਮੋਹ ਹੈ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਦੇ ਨਾਲ। ਮਹਾਰਾਜ ਕਹਿੰਦੇ ਆ ਤਿਹ ਜੋਗੀ ਕੋ ਜੁਗਤ ਨਾ ਜਾਣੋ, ਜੁਗਤੀ ਸਮਝੇ ਹੀ ਨਹੀਂ। ਕਹਿੰਦੇ ਲੋਭ ਮੋਹ ਮਾਇਆ ਮੇ ਫੁਨ, ਲੋਭ ਮੋਹ, ਲੋਭ ਦੇ ਵਿੱਚ ਫਸ ਗਿਆ, ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਮਾਇਆ ਮਮਤਾ, ਮਾਇਆ ਮਮਤਾ ਦੇ ਵਿੱਚ ਤਿਹ ਘਟ ਮਾਹਿ ਪਛਾਨੋ, ਆਪਣੇ ਅੰਦਰ ਨੂੰ ਤਾਂ ਪਛਾਣਿਆ ਹੀ ਨਹੀਂ। ਘਟ ਦਾ ਅਰਥ ਅੰਦਰ, ਘਟ ਦਾ ਅਰਥ ਘਟ ਵੀ ਆਉਂਦਾ ਹੈ। ਘਟ ਦੇ ਕਈ ਅਰਥ ਨੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕੀਤੇ। ਇੱਥੇ ਗੁਰੂ ਸਾਹਿਬ ਘਟ ਦਾ ਅਰਥ ਆਪਣੇ ਅੰਦਰ ਦਾ ਕਰਦੇ ਨੇ ਕਿ ਅੰਦਰ, ਆਪਣੇ ਅੰਦਰ ਪਰਮਾਤਮਾ ਨੂੰ ਪਛਾਣਿਆ ਹੀ ਜਿਹੜਾ ਅੰਦਰ ਪਰਮਾਤਮਾ ਵਸ ਰਿਹਾ ਹੈ। ਤੇ ਘਟ ਨਾ ਮਾਹਿ ਪਛਾਨੋ।
ਕਿਉਂਕਿ ਹੁਣ ਜਿਹੜਾ ਇਹ ਜੋਗ ਮੱਤ ਹੈ, ਜੋਗੀਆਂ ਦੀ ਮੱਤ, ਇਹ ਅਸਲ 'ਚ ਇਹਦੀ ਆਰੰਭਤਾ ਬੁੱਧ ਤੋਂ ਹੋਈ ਸੀ, ਬੁੱਧ ਮੱਤ ਤੋਂ, ਜਾਂ ਬੁੱਧ ਧਰਮ ਵਾਲਿਆਂ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀ। ਉਹ ਜਿਹੜੇ ਬੋਧੀ ਹੁੰਦੇ ਸੀ ਨਾ, ਉਹ ਬੋਧੀ ਜਦੋਂ ਜਾਂਦੇ ਸੀ ਕਿਸੇ ਬੂਹੇ ਦੇ ਦੁਆਲੇ, ਉਹ ਸੰਤੋਖ ਦੇ ਵਿੱਚ ਆਪਣਾ ਖੜ੍ਹੇ ਰਹਿੰਦੇ ਸੀ। ਉਹਨਾਂ ਦੇ ਬੂਹੇ ਦੇ ਦੁਆਲੇ ਜਾ ਕੇ ਖੜ੍ਹ ਜਾਣਾ, ਕੁਝ ਨਾ ਬੋਲਣਾ। ਜੇ ਪਰਿਵਾਰ ਨੇ ਕੁਝ ਪਾਤਾ ਤਾਂ ਲੈ ਲੈਣਾ, ਜੇ ਨਾ ਪਾਇਆ ਉਹ ਅੱਗੇ ਚਲੇ ਜਾਂਦੇ ਸੀ, ਕੁਝ ਨਹੀਂ ਸੀ ਬੋਲਦੇ। ਇਸੇ ਤਰ੍ਹਾਂ ਇਹ ਜੋਗ ਜਿਹੜੀ ਮੱਤ ਹੈ, ਇਹ ਜੋਗੀ ਫਿਰ ਉਸ ਬੋਧੀਆਂ ਤੋਂ ਸ਼ੁਰੂ ਹੋਈ ਸੀ ਜੋਗ ਮੱਤ ਦੀ। ਇੱਥੋਂ ਤੱਕ ਹੁਣ ਗੋਰਖਨਾਥ ਨੇ ਬੜੇ ਬੜੇ ਰਾਜਿਆਂ ਨੂੰ ਜੋਗੀ ਬਣਾ ਦਿੱਤਾ ਸੀ। ਉਸ ਸਮੇਂ ਇੰਨਾ ਪ੍ਰਚਲਿਤ ਹੋਇਆ ਸੀ ਜੋਗ ਦਾ। ਚਲੋ ਅੱਜ ਦੇ ਸਮੇਂ 'ਚ ਆਪਾਂ ਜਿਹੜਾ ਇਹ ਜੋਗ ਨੂੰ ਮੰਗ ਕੇ ਖਾਣਾ ਪਖੰਡ ਬਣਾ ਦਿੱਤਾ, ਪਰ ਅਸਲ 'ਚ ਜੋਗ ਹੈ ਕੀ? ਜੇ ਆਪਾਂ ਜੋਗ ਨੂੰ ਪੁੱਛੀਏ ਤਾਂ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਾਂ ਨੂੰ ਉਹੀ ਅੱਜ ਸਮਝਾਉਣਾ ਚਾਹੁੰਦੇ ਨੇ, ਜਿਹੜੇ ਜੋਗੀ ਹੁੰਦੇ ਨੇ ਉਹਨਾਂ ਦੇ ਲੱਛਣ ਸਮਝਾਉਣਾ ਚਾਹੁੰਦੇ ਨੇ, ਤੇ ਉਹੀ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਹਰਣ ਦਿੰਦੇ ਨੇ। ਕਿਉਂਕਿ ਜਿਹੜੀ ਗੁਰਬਾਣੀ ਹੈ ਨਾ, ਜਦੋਂ ਆਪਾਂ ਗੁਰਬਾਣੀ ਨੂੰ ਸਵਾਲ ਕਰਦੇ ਹਾਂ ਤਾਂ ਗੁਰਬਾਣੀ ਹੀ ਉਹ ਸਵਾਲ ਦਾ ਜਵਾਬ ਦਿੰਦੀ ਹੈ। ਜਿਵੇਂ ਆਪਾਂ ਜਪਜੀ ਸਾਹਿਬ 'ਚ ਬਚਨ ਪੜ੍ਹਦੇ ਹਾਂ, ਭਰੀਏ ਹੱਥ ਪਾਰ ਤਨ ਦੇਹ, ਫਿਰ ਮਹਾਰਾਜ ਕਹਿੰਦੇ ਸਵਾਲ ਹੋ ਗਿਆ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਾਈਏ ਉਹ ਧੋਏ, ਭਰੀਐ ਮਤ ਪਾਪਾ ਕੇ ਸੰਗ, ਇਹ ਸਵਾਲ ਹੋ ਗਿਆ, ਉਹ ਧੋਪੈ ਨਾਵੈ ਕੇ ਰੰਗ। ਇਸੇ ਤਰ੍ਹਾਂ ਗੁਰਬਾਣੀ ਆਪਣੇ ਆਪ ਦੇ ਵਿੱਚ ਹੀ ਸਵਾਲ ਵੀ ਪੈਦਾ ਕਰਦੀ ਹੈ ਤੇ ਆਪਣੇ ਆਪ ਹੀ ਉਸਦਾ ਜਵਾਬ ਦਿੰਦੀ ਹੈ। ਜਦੋਂ ਆਪਾਂ ਗੁਰਬਾਣੀ ਨੂੰ ਡਿਟੇਲ 'ਚ ਪੜ੍ਹਦੇ ਹਾਂ, ਸਮਝਦੇ ਹਾਂ, ਅਰਥ ਕਰਦੇ ਹਾਂ। ਇਹ ਜਦੋਂ ਇਹ ਗੋਰਖਨਾਥ ਨੇ ਇਹ ਜਦੋਂ ਵੱਡੇ ਵੱਡੇ ਰਾਜਿਆਂ ਨੂੰ ਨਾ ਸਾਧ ਬਣਾ ਦਿੱਤਾ, ਜੋਗੀ ਬਣਾ ਲਿਆ, ਉਹਨਾਂ ਨੂੰ ਨਾ ਪਹਿਲਾਂ ਬਲੋਕੀ ਫੜਾ ਦਿੱਤੀ। ਹੁਣ ਜਿਹੜੇ ਅੱਜ ਅਰਥ ਕਰਨੇ ਨੇ ਆਪਾਂ ਸਾਧ ਦੇ ਤੇ ਅਸਾਧ ਦੇ ਲੱਛਣ ਨੇ, ਜਿਹੜੇ ਜੋਗੀ ਤੇ ਅਜੋਗੀ ਦੇ ਲੱਛਣ ਨੇ, ਤੇ ਜੋਗੀ ਕਿਹਨੂੰ ਕਹਿੰਦੇ ਆ, ਅਜੋਗੀ ਕਿਹਨੂੰ। ਹੁਣ ਜਿਹੜੇ ਉਹ ਜੋਗੀਆਂ ਨੂੰ ਉਹਨੇ ਪਹਿਲਾਂ ਤਾਂ ਬਲੋਕੀ ਫੜਾ ਦਿੱਤੀ। ਬਲੋਕੀ ਫੜਾ ਕੇ ਆਖਿਆ ਕਿ ਦਰ ਦਰ ਜਾ ਕੇ ਤੁਸੀਂ ਮੰਗ ਖਾਣਾ ਹੈ, ਮੰਗ ਕੇ ਖਾਣਾ ਹੈ। ਪਰ ਉਹ ਬਲੋਕੀ ਦਾ ਅਸਲ 'ਚ ਅਰਥ ਸੀ ਕਿ ਅੰਦਰੋਂ ਹਉਮੈ ਮਿਟ ਜਾਵੇ, ਵੀ ਅੰਦਰੋਂ ਹਉਮੈ ਖਤਮ ਹੋ ਜਾਵੇ। ਵੀ ਉਹ ਹੁਣ ਰਾਜੇ ਸੀ, ਪਹਿਲਾਂ ਰਾਜੇ ਸੀ, ਉਹ ਸਾਰਿਆਂ ਨੂੰ ਦਾਨ ਦੇਣ ਵਾਲੇ ਸੀ, ਰਾਜੇ ਦਾਨ ਦਿੰਦੇ ਸੀ, ਵੱਡੇ ਮਹਾ ਸਾਰੇ ਹੋਰ ਜਿੰਨੇ ਉਹਨਾਂ ਦੇ ਦਰ ਤੇ ਜੋਗੀ ਆਉਂਦੇ ਸੀ, ਉਹ ਦਾਨ ਦਿੰਦੇ ਸੀ ਜਿੰਨੇ ਵੀ ਜੋਗੀ ਹੋਰ ਭੁੱਖੇ ਸਾਧੂ ਆਉਂਦੇ ਸੀ। ਉਹ ਚੀਜ਼ ਨੂੰ ਗੋਰਖਨਾਥ ਨੇ ਖਤਮ ਕਰਨ ਲਈ ਪਹਿਲਾਂ ਰਾਜਿਆਂ ਨੂੰ ਬਲੋਕੀ ਫੜਾ ਦਿੱਤੀ ਵੀ ਪਹਿਲਾਂ ਤੁਸੀਂ ਦਰਾਂ ਦਰਾਂ ਤੇ ਜਾ ਕੇ ਮੰਗ ਕੇ ਖਾਣਾ, ਮੰਗ ਕੇ ਭੋਜਨ ਛਕਣਾ ਹੈ। ਇਹ ਜੋਗੀ ਸੀ, ਅੰਦਰੋਂ ਹੰਕਾਰ ਖਤਮ ਕਰਨਾ, ਵਿਕਾਰਾਂ ਨੂੰ ਖਤਮ ਕਰਨਾ। ਅੱਜ ਕੱਲ੍ਹ ਤਾਂ ਰਿੱਧੀਆਂ ਸਿੱਧੀਆਂ ਤੱਕ ਜੋਗ ਸੀਮਿਤ ਰਹਿ ਗਈ, ਕਿਸੇ ਨੂੰ ਸ਼ਰਾਪ ਦਿੱਤਾ ਨਹੀਂ, ਇਹ ਚੀਜ਼ ਨਹੀਂ ਸੀ ਉਸ ਸਮੇਂ। ਕਿਉਂਕਿ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਜਿਹਨੇ ਅਸਲ 'ਚ ਜੇ ਤੁਸੀਂ ਕਹਿੰਦੇ ਹੋ ਇਹ ਮੰਗ ਖਾਣਾ ਕੀ ਹੈ, ਜਿਹੜਾ ਅੱਜ ਕੱਲ੍ਹ ਪਖੰਡ ਹੈ, ਕਹਿੰਦੇ ਆ ਗੁਰ ਪੀਰ ਸਾਧੂਈ ਮੰਗਣ ਜਾਏ, ਕਹਿੰਦੇ ਤਾਂ ਕਹਿ ਮੂੰਹ ਨਾ ਲਾਗੇ, ਕਹਿੰਦੇ ਮੰਗ ਕੇ ਖਾਣਾ, ਕਹਿੰਦੇ ਉਹਨਾਂ ਦੇ ਮੈਂ ਮੱਥੇ ਨਾ ਲੱਗਾ, ਪੈਰ ਨਾ ਲੱਗਾ। ਦਰਵੇਸ਼ ਕੋ ਜਾਣਸੀ ਵਿਰਲਾ ਕੋ ਦਰਵੇਸ਼, ਜੇ ਕਰ ਕਾਰ ਹੰਢੈ ਮੰਗਦਾ ਤ੍ਰਿਗ ਜੀਵਨ ਤ੍ਰਿਗ ਵੇਸ। ਕਹਿੰਦੇ ਜੇ ਦਰ ਦਰ ਮੰਗਣ ਖਾਣਾ ਦਰਵੇਸ਼ ਦਾ, ਉਹਦਾ ਜੀਵਨ ਧ੍ਰਿਗ ਹੈ, ਵਿਅਰਥ ਹੈ, ਧ੍ਰਿਗ ਦੇ ਸਮਾਨ ਹੈ। ਧ੍ਰਿਗ ਉਹਦਾ ਪਾਇਆ ਹੋਇਆ ਚੋਲਾ ਵੀ ਧ੍ਰਿਗ ਹੈ। ਜੇ ਅਸਲ 'ਚ ਜਿਹੜਾ ਆਪਣਾ ਸਿੱਖਾਂ ਦਾ ਕੰਮ ਹੈ, ਜੇ ਆਪਾਂ ਸਿੱਖਾਂ ਨੇ ਮੰਗਣਾ ਹੈ ਨਾ, ਜਿਹੜੀ ਆਪਾਂ ਨੂੰ ਅੱਜ ਮਹਾਰਾਜ ਗੱਲ ਸਮਝਾ ਰਹੇ ਨੇ ਇਸ ਸ਼ਬਦ ਰਾਹੀਂ ਕਿ ਜਿਹੜਾ ਆਪਾਂ ਮੰਗਣਾ ਹੈ ਆਪਾਂ ਗੁਰੂ ਸਾਹਿਬ ਤੋਂ ਮੰਗਣਾ ਹੈ, ਆਪਾਂ ਕਿਸੇ ਦੇ ਅੱਗੇ ਜਾ ਕੇ ਹੱਥ ਨਹੀਂ ਅੱਡਣੇ। ਆਪਾਂ ਭਾਰਤ ਵਰਸ਼ ਵਿੱਚ ਜੇ ਆਪਾਂ ਦੇਖਦੇ ਹਾਂ ਦਰਸ਼ਨ ਦੇ ਵਿੱਚ ਅਨੇਕਾਂ ਹਿੰਦੂ ਮਤ ਦੇ ਮੰਦਿਰ ਬਣੇ ਹੋਏ। ਜੇ ਆਪਾਂ ਹਿੰਦੂਆਂ ਦੀ ਆਮਦਨ ਦੇਖੀਏ ਨਾ, ਸਿੱਖਾਂ ਨਾਲੋਂ ਕਿਤੇ ਜ਼ਿਆਦਾ ਹੈ, ਪਰ ਲੰਗਰ ਸਭ ਤੋਂ ਜ਼ਿਆਦਾ ਸਿੱਖ ਧਰਮ ਚਲਾ ਰਿਹਾ ਹੈ। ਸਭ ਤੋਂ ਜ਼ਿਆਦਾ ਲੰਗਰ ਸਿੱਖਾਂ ਦੇ ਧਰਮ ਦੇ ਵਿੱਚ ਚੱਲਦੇ ਨੇ, ਕਿਉਂਕਿ ਸਿੱਖਾਂ ਨੂੰ ਬਖਸ਼ਿਸ਼ ਗੁਰੂ ਨਾਨਕ ਸਾਹਿਬ ਦੀ ਹੈ, ਤੇਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਕਿਉਂਕਿ ਮਹਾਰਾਜ ਦੇ ਵਚਨ ਨੇ, ਖੀਸਾ ਮੇਰਾ ਤੇ ਹੱਥ ਤੇਰਾ, ਇਹ ਸਿੱਖਾਂ ਨੂੰ ਵਚਨ ਹੈ ਮਹਾਰਾਜ ਦਾ। ਫਿਰ ਜਿਹੜਾ ਦੂਸਰਾ ਸੀ ਫੜਾਇਆ ਚੋਲਾ ਪਵਾਉਣਾ, ਖੱਪੜੀ, ਖੱਪੜੀ ਦਾ ਅਰਥ ਜਿਹੜਾ ਉਹ ਭਗਵਾਂ ਉਹ ਚੋਲਾ ਪਵਾ ਦਿੰਦੇ ਸਾਧਾਂ ਨੂੰ ਜਾਂ ਕੁਛ ਵੀ। ਪੁਰਾਣੇ ਸਮੇਂ 'ਚ ਜੋ ਸਾਧ ਪਾਉਂਦੇ ਸੀ ਉਹ ਖੱਪੜੀ ਪਾਉਣ ਦਾ ਕੀ ਹੈ, ਉਹ ਕਿਉਂ ਪਾਉਂਦੇ ਸੀ? ਉਹਦਾ ਅਰਥ ਸੀ ਵੀ ਅੰਦਰੋਂ ਹੰਕਾਰ ਖਤਮ ਹੋ ਜਾਵੇ। ਹੰਕਾਰ ਖਤਮ ਹੋਣ ਦਾ ਕਾਰਨ ਕਿ ਜਿਹੜਾ ਤੂੰ ਆਹ ਚੱਪੜਾ ਪਾਇਆ ਨਾ, ਆਖਰ ਨੂੰ ਤੈਨੂੰ ਇਸ ਦੇ ਵਿੱਚ ਲਪੇਟ ਕੇ ਹੀ ਅਗਨ ਭੇਟ ਕਰ ਦੇਣਾ, ਸਵਾਹ ਕਰ ਦੇਣਾ। ਇਹ ਖੱਪੜੀ ਪਾਉਣ ਦਾ ਅਰਥ ਇਹ ਸੀ। ਤੇ ਆਖਰੀ ਤੀਜਾ ਸਵਾਹ ਮਲ ਲੈਣਾ, ਸਾਰੇ ਪਿੰਡੇ ਨੂੰ ਸਵਾਹ, ਜੋਗੀਆਂ ਨੇ ਸਵਾਹ ਮਲ ਲਈ। ਉਹ ਸਵਾਹ ਮਲਣ ਦਾ ਅਰਥ ਇਹ ਸੀ ਕਿ ਸਵਾਹ ਦੇ ਵਿੱਚ ਆਖਰ ਨੂੰ ਤੂੰ ਇਹ ਸਰੀਰ ਤੇਰਾ ਮਿੱਟੀ ਦਾ ਹੈ, ਸਵਾਹ ਦਾ ਹੈ, ਸਵਾਹ ਦੇ ਵਿੱਚ ਹੀ ਰਲ ਜਾਣਾ ਹੈ।
ਇਹ ਅਰਥ ਸੀ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਜਪਜੀ ਸਾਹਿਬ ਦੇ ਵਿੱਚ ਜੋਗੀਆਂ ਦੇ ਲੱਛਣ ਸਮਝਾਉਂਦੇ ਨੇ ਕਿ ਜੋਗੀਆਂ ਦੇ ਜਿਹੜੇ ਹੋਣਾ ਕੀ ਚੀਜ਼ ਚਾਹੀਦਾ ਜੋਗੀਆਂ ਦੇ ਵਿੱਚ। ਮਹਾਰਾਜ ਕਹਿੰਦੇ ਮੁੰਦਾ ਸੰਤੋਖ, ਕਹਿੰਦੇ ਜਿਹੜੇ ਕੰਨ ਪੜਵਾ ਕੇ ਮੁੰਦਰਾਂ ਪਵਾ ਲੈਂਦੇ ਨੇ, ਕਹਿੰਦੇ ਉਹਦੀ ਜਗ੍ਹਾ ਸੰਤੋਖ ਧਾਰਨਾ ਚਾਹੀਦਾ ਹਿਰਦੇ ਦੇ ਵਿੱਚ। ਸੰਤੋਖ, ਹੁਣ ਸੰਤੋਖ ਕੀ ਹੈ? ਸੰਤੋਖ ਦੇ ਅਰਥ ਕਰੀਏ ਤਾਂ ਜੋਗੀਆਂ ਲਈ ਮਹਾਰਾਜ ਕਹਿੰਦੇ ਸਾਖੀ ਦੇ ਨਾਲ ਸਮਝਾਉਂਦੇ ਨੇ। ਫਿਰ ਟੀਕਾਕਾਰ ਸਾਖੀ ਦੱਸਦੇ ਨੇ, ਕਹਿੰਦੇ ਇੱਕ ਦਰਵੇਸ਼ ਸੀ। ਕਈ ਉਹ ਦਰਵੇਸ਼ ਦੀ ਤੁਲਨਾ ਬਾਬੇ ਫਰੀਦ ਦੇ ਨਾਲ ਕਰਦੇ ਨੇ, ਪਰ ਟੀਕਾਕਾਰਾਂ ਨੇ ਉਹਦੀ ਦਰਵੇਸ਼ ਦੀ ਤੁਲਨਾ ਬਾਬੇ ਫਰੀਦ ਨਾਲ ਨਹੀਂ ਕੀਤੀ। ਉਹ ਦਰਵੇਸ਼ ਸੀ, ਉਹਦਾ ਖਾਣਾ ਨਾ ਇੱਕ ਮੁਸਲਮਾਨ ਨੇ, ਇੱਕ ਸ਼ੇਖ ਨੇ ਆਪਣੇ ਘਰ ਵਰਜ ਕਰ ਲਿਆ ਕਿ ਤੁਸੀਂ ਮੇਰੇ ਘਰ ਆ ਕੇ ਪ੍ਰਸ਼ਾਦਾ ਛਕਣਾ ਹੈ। ਤਾਂ ਉਹ ਜਿਹੜਾ ਮੁਸਲਮਾਨ ਸੀ ਨਾ, ਬੜਾ ਸਿੱਧੀਆਂ ਵਾਲਾ ਸੀ, ਬੜਾ ਮਸ਼ਹੂਰ ਸੀ ਜਿਵੇਂ ਕਹਿ ਦਈਏ। ਹੁਣ ਸਿੱਧੀਆਂ ਵਾਲਾ ਉਹਦੇ ਕੋਲ ਨਾਮ ਬਾਣੀ ਨਾ ਹੋਵੇ, ਉਂਝ ਮਸ਼ਹੂਰ ਹੋਵੇ, ਉਹਦਾ ਵੀ ਕੋਈ ਫਾਇਦਾ ਨਹੀਂ। ਉਂਝ ਉਹ ਮਸ਼ਹੂਰ ਬੜਾ ਸੀ। ਤਾਂ ਉਹ ਜਿਹੜਾ ਸ਼ੇਖ ਸੀ ਆਪਣੀ ਨੌਕਰਾਣੀ ਨੂੰ, ਆਪਣੀ ਦਾਸੀ ਨੂੰ ਜਾ ਕੇ ਕਿਹਾ ਕਿ ਅੱਜ ਦਰਵੇਸ਼ ਨੇ ਘਰ ਆ ਕੇ ਪ੍ਰਸ਼ਾਦਾ ਛਕਣਾ ਹੈ, ਤੁਸੀਂ ਪ੍ਰਸ਼ਾਦਾ ਤਿਆਰ ਕਰੋ ਬੜਾ। ਉਹ ਗਾਹਾਂ ਜਿਹੜੀ ਨੌਕਰਾਣੀ ਸੀ ਉਸ ਸ਼ੇਖ ਦੀ, ਜਿਹੜੀ ਉਸਨੇ ਦਾਸੀ ਖਰੀਦੀ ਹੋਈ ਸੀ, ਮਤਲਬ ਪੱਕੇ ਤੌਰ 'ਤੇ ਉਸਨੇ ਖਰੀਦੀ ਹੋਈ ਸੀ, ਉਸਦੇ ਘਰ ਖਾਣਾ ਪਕਾ ਰਹੀ ਸੀ। ਉਹ ਬੜੀ ਨਾਮ ਬਾਣ ਵਾਲੀ, ਚੜ੍ਹਦੀ ਕਲਾ ਵਾਲੀ ਸੀ, ਭਜਨ ਬੰਦਗੀ ਵਾਲੀ। ਉਸਨੇ ਨਾ ਜਿਵੇਂ ਇਕੱਲੇ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਚੱਕੀ ਪੀਸਦੇ ਸੀ, ਜਦੋਂ ਕੋਈ ਗੁਰਸਿੱਖ ਪ੍ਰਸ਼ਾਦਾ ਛਕਣ ਆਉਂਦਾ ਸੀ, ਇਕੱਲੇ ਇੱਕ ਇੱਕ ਦਾਣੇ 'ਤੇ ਮੂਲ ਮੰਤਰ ਦਾ ਜਾਪ ਕਰਨਾ, ਨਾਲ ਨਾਲ ਉਸਨੂੰ ਪੀਣਾ। ਉਸ ਤਰ੍ਹਾਂ ਉਸਨੇ ਪ੍ਰਸ਼ਾਦਾ ਤਿਆਰ ਕੀਤਾ, ਇੱਕ ਇੱਕ ਦਾਣਾ ਮੂਲ ਮੰਤਰ ਤੇ ਦਾਲਾਂ ਨੂੰ। ਅੱਗੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਸਿੱਖਾਂ ਨੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਹੁੰਦਾ ਸੀ, ਇੱਕ ਇੱਕ ਦਾਣਾ ਚੁਗਦੇ ਸੀ, ਉਹਦੇ ਵਿੱਚ ਕੰਕਰ ਹੁੰਦੇ ਸੀ, ਨਾਲ ਜਪਜੀ ਸਾਹਿਬ ਜਾਂ ਮੂਲ ਮੰਤਰ ਦਾ ਵਾਹਿਗੁਰੂ ਦਾ ਸਿਮਰਨ ਕਰਦੇ ਸੀ। ਉਹ ਜਿਹੜਾ ਪ੍ਰਸ਼ਾਦਾ ਸੀ ਫਿਰ ਉਹ ਅੰਮ੍ਰਿਤ ਬਣ ਜਾਂਦਾ ਸੀ। ਜਿਹੜੇ 36 ਪ੍ਰਕਾਰ ਦੇ ਭੋਜਨ ਨੇ ਉਹ ਵੀ ਇਹਨਾਂ ਦੇ ਫਿਰ ਰਸ ਮੂਹਰੇ ਫਿੱਕੇ ਪੈ ਜਾਂਦੇ ਸੀ। ਉਹ ਨੌਕਰਾਣੀ ਨੇ ਇਸ ਤਰ੍ਹਾਂ ਪ੍ਰਸ਼ਾਦਾ ਤਿਆਰ ਕੀਤਾ। ਉਹ ਦਰਵੇਸ਼ ਫਿਰ ਉਸਦੇ ਘਰ ਖਾਣ ਆਇਆ। ਉਹ ਜਦੋਂ ਉਸ ਨੌਕਰਾਣੀ ਨੇ ਨਾ ਉਹ ਪ੍ਰਸ਼ਾਦਾ ਪਾ ਕੇ ਉਸ ਦਰਵੇਸ਼ ਨੂੰ ਦਿੱਤਾ, ਦਰਵੇਸ਼ ਨੇ ਜੇ ਪਹਿਲੀ ਬੁਰਕੀ ਮੂੰਹ ਦੇ ਵਿੱਚ ਹੀ ਰੱਖੀ ਸੀ, ਉਹ ਕਹਿੰਦਾ ਇਹਦੇ ਵਿੱਚ ਲੂਣ ਘੱਟ ਹੈ।
ਤਾਂ ਨੌਕਰਾਣੀ ਨੇ ਆਖਿਆ ਸੀ, ਉਹ ਫਿਰ ਬੜਾ ਝਗੜਾ ਹੋਇਆ। ਉਹਨੇ ਜਦੋਂ ਦਰਵੇਸ਼ ਨੇ ਆਖਿਆ ਵੀ ਸ਼ੇਖ ਨੂੰ ਕਿ ਮੈਂ 10 ਘਰ ਛੱਡ ਕੇ ਤੇਰੇ ਘਰ ਪ੍ਰਸ਼ਾਦਾ ਛਕਣ ਆਇਆ, ਤੇਰੇ ਘਰ ਤਾਂ ਪ੍ਰਸ਼ਾਦ ਦਾਲ ਦੇ ਵਿੱਚ ਲੂਣ ਘੱਟ ਹੈ, ਜੇ ਤੂੰ ਮੇਰੀ ਖਾਤਰਦਾਰੀ ਨਹੀਂ ਕਰਨੀ ਮੈਨੂੰ ਕਿਉਂ ਬੁਲਾਇਆ? ਉਹ ਸ਼ੇਖ ਆਪਣੀ ਨੌਕਰਾਣੀ ਨੂੰ ਬੋਲਣ ਲੱਗ ਗਿਆ। ਤਾਂ ਨੌਕਰਾਣੀ ਨੇ ਆਖਿਆ, ਤੈਨੂੰ ਹਾਲੇ ਮੂੰਹ ਦਾ ਸਵਾਦ ਤਾਂ ਗਿਆ ਨਹੀਂ, ਇਹ ਜੀਭ ਦਾ ਸਵਾਦ ਤਾਂ ਗਿਆ ਨਹੀਂ, ਤੂੰ ਕਿਹੜਾ ਦਰਵੇਸ਼ ਹੈ? ਜੇ ਤੂੰ ਦਰਵੇਸ਼ ਹੁੰਦਾ ਤਾਂ ਤੈਨੂੰ ਜੀਭ ਦਾ ਸਵਾਦ ਹੀ ਨਾ ਹੁੰਦਾ। ਇਸ ਤਰ੍ਹਾਂ ਉਹ ਜਵਾਬ ਦਿੱਤਾ। ਜਿਹੜਾ ਇਸ ਤਰ੍ਹਾਂ ਜਿਹੜਾ ਆਪਣੇ ਹਿਰਦੇ ਦੇ ਵਿੱਚ ਸੰਤੋਖ ਨੂੰ ਧਾਰਨਾ, ਵੀ ਸੰਤੋਖ ਨੂੰ ਧਾਰਨਾ। ਹੁਣ ਜੇ ਆਪਾਂ ਸਿੰਪਲ ਜਿਹੀ ਉਦਾਹਰਨ ਦੇ ਤੌਰ 'ਤੇ ਸਮਝਣਾ ਹੋਵੇ ਨਾ, ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਦਾ ਨਿਰਮਾਣ ਹੋਇਆ ਸੀ, ਸਭ ਤੋਂ ਪਹਿਲਾਂ ਸੰਤੋਖਸਰ ਸਾਹਿਬ ਦਾ ਨਿਰਮਾਣ ਹੋਇਆ ਸੀ। ਉਹ ਤੋਂ ਬਾਅਦ ਪਹਿਲਾਂ ਸੰਤੋਖਸਰ ਸਾਹਿਬ ਦਾ ਟੱਕ ਲਵਾਇਆ ਗਿਆ, ਉਹ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਦਾ ਟੱਕ ਲਵਾਇਆ ਮਹਾਰਾਜ ਨੇ, ਗੁਰੂ ਰਾਮਦਾਸ ਮਹਾਰਾਜ ਨੇ। ਉਹਦੇ ਵਿੱਚ ਨਾ ਪਾਣੀ ਪਾਇਆ ਗਿਆ, ਜਦੋਂ ਸਰੋਵਰ ਦੇ ਵਿੱਚ ਜਲ ਭਰਿਆ ਗਿਆ, ਉਹ ਜਲ ਠਹਿਰਦਾ ਨਹੀਂ ਸੀ, ਉਹ ਜਲ ਠਹਿਰਦਾ ਨਹੀਂ ਸੀ, ਉਹ ਸਮ ਜਾਂਦਾ ਸੀ। ਫਿਰ ਮਹਾਰਾਜ ਨੇ ਆਖਿਆ ਸੀ ਸੰਤੋਖਸਰ ਸਾਹਿਬ ਦੀ ਮਿੱਟੀ ਲਿਆ ਕੇ ਸਰੋਵਰ ਦੇ ਵਿੱਚ ਜਲ ਪਾਓ। ਹੁਣ ਵੀ ਜਦੋਂ ਕਦੇ ਕਾਰ ਸੇਵਾ ਹੁੰਦੀ ਹੈ ਨਾ, ਉੱਪਰ ਉੱਪਰੋਂ ਗਾਰ ਕੱਢ ਲੈਣਗੇ, ਜਦੋਂ ਥੱਲੇ ਮਿੱਟੀ ਆ ਜਾਂਦੀ ਹੈ ਨਾ, ਸੰਤੋਖਸਰ ਸਾਹਿਬ ਦੀ ਮਿੱਟੀ ਹੈ, ਉਹ ਕਾਰ ਸੇਵਾ ਵਾਲੇ ਬਾਹਰ ਨਹੀਂ ਕੱਢਣ ਦਿੰਦੇ। ਉਹ ਜਲ ਸੰਤੋਖਸਰ ਸਾਹਿਬ ਦੀ ਮਿੱਟੀ ਕਰਕੇ ਉਹ ਟਿਕਿਆ ਹੋਇਆ ਹੈ। ਇਸੇ ਤਰ੍ਹਾਂ ਅੰਦਰ ਹਿਰਦੇ ਦੇ ਵਿੱਚ ਸੰਤੋਖ ਧਾਰਨਾ ਚਾਹੀਦਾ ਹੈ ਕਿ ਅੰਦਰ ਬਾਮ ਪਾਣੀ ਟਿਕ ਸਕੇ। ਇਹ ਮਹਾਰਾਜ ਲੱਛਣ ਤੱਕ ਰਹੇ ਮੁੰਦਾ ਸੰਤੋਖ ਸ਼ਰਮ ਭਰਤ ਝੋਲੀ। ਹੁਣ ਸ਼ਰਮ ਦਾ ਅਰਥ ਇੱਕ ਤਾਂ ਉੱਤਮ ਕੀਤਾ ਜਾਂਦਾ ਹੈ, ਹਿੰਦੀ ਦੇ ਆਧਾਰ ਤੇ ਹਿੰਦੀ ਦੇ ਸ਼ਬਦ ਦੇ ਨਾਲ ਇਹਦਾ ਉੱਦਮ ਕੀਤਾ ਜਾਂਦਾ ਹੈ। ਇੱਕ ਦੂਜਾ ਲੱਜਾ, ਲੱਜਾ ਸ਼ਰਮ ਕਹਿ ਦਈਏ ਆਪਾਂ। ਆਪਾਂ ਇੱਥੇ ਇਸ ਦਾ ਅਰਥ ਆਪਾਂ ਲੱਜ਼ਾ ਕਰ ਲਈਏ ਕਿ ਵਿਕਾਰਾਂ ਵੱਲੋਂ ਲੱਜ਼ਾ ਕਰ ਲੈਣੀ, ਵਿਕਾਰਾਂ ਵੱਲੋਂ ਟੁੱਟ ਜਾਣਾ, ਵਿਕਾਰਾਂ ਵੱਲੋਂ ਬੰਨ ਮਾਰ ਲੈਣਾ ਆਪਣੇ ਮਨ ਨੂੰ, ਲੱਜ਼ਾ ਮਾਰ ਲੈਣੀ, ਸ਼ਰਮ ਖਾ ਲੈਣੀ। ਫਿਰ ਧਿਆਨ ਕੀ ਵਿਭੂਤ ਲਗਾ ਲਓ, ਜਿਹੜੀ ਵਿਭੂਤੀ ਲਾਉਣੀ ਆ ਨਾ, ਸਵਾਹ ਲਾਉਣੀ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਤੁਸੀਂ ਪਰਮਾਤਮਾ ਦੇ ਸਿਮਰਨ ਦੀ ਲਗਾਓ, ਪਰਮਾਤਮਾ ਦੇ ਧਿਆਨ ਦੀ ਲਗਾਓ। ਇਹ ਜਪਜੀ ਸਾਹਿਬ ਦੇ ਬਚਨ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੋਗੀਆਂ ਦੇ ਪ੍ਰਥਾ ਸਮਝਾ ਰਹੇ ਨੇ। ਫਿਰ ਮਹਾਰਾਜ ਕਹਿੰਦੇ ਆ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀ। ਹੁਣ ਖਿੱਥਾਂ ਦਾ ਅਰਥ, ਖਿੰਥਾ ਦਾ ਅਰਥ ਹੋ ਗਿਆ ਗੋਦੜੀ ਤੇ ਕਾਲ ਦਾ ਅਰਥ ਹੋ ਗਿਆ ਮੌਤ। ਜਿਹੜੀ ਖਿੰਥਾ ਪਾਉਣੀ ਹੈ ਨਾ, ਇਹਨੂੰ ਪਾ ਲਓ ਕਿ ਮੌਤ, ਮੌਤ ਕਾਲ ਸਾਡੇ ਸਿਰ ਤੇ ਹੀ ਹੈ। ਫਿਰ ਕਾਇਆ ਜੁਗਤ ਡੰਡਾ ਪ੍ਰਤੀਤ ਕੁਆਰੀ, ਕੁਆਰੀ ਕਾਇਆ। ਕੁਆਰੀ ਕਾਇਆ ਦਾ ਅਰਥ ਕਰਨਾ ਹੈ ਕਿ ਜਿਹੜੀ ਅਛੋਤ ਹੈ। ਕੁਆਰੀ ਦਾ ਅਰਥ ਇਹ ਨਹੀਂ ਕਰਨਾ ਕਿ ਵਿਆਹ ਤੋਂ ਰਹਿਤ, ਜਿਹਨੂੰ ਕਿਸੇ ਨੇ ਛੋਹਿਆ ਨਹੀਂ ਹੁੰਦਾ, ਵਿਕਾਰਿਆਂ ਤੋਂ ਰਹਿਤ ਰਹਿਣਾ ਹੈ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਹੁਣ ਜਿਹੜੀ ਆਈ ਪੰਥੀ ਹੈ ਸਗਲ ਜਮਾਤੀ, ਇਹ ਜੋਗੀਆਂ ਦੀਆਂ ਵੀ 12 ਜਮਾਤਾਂ ਹੁੰਦੀਆਂ ਨੇ, ਸਾਰਿਆਂ ਤੋਂ ਸ੍ਰੇਸ਼ਟ ਜਿਹੜੀ ਜਮਾਤ ਹੈ ਉਹ ਆਈ ਹੈ। ਆਈ ਜਮਾਤ ਜਿਹੜੀ 12ਵੀਂ ਜਮਾਤ ਹੈ, ਸਾਰਿਆਂ ਤੋਂ ਵੱਡੀ ਜਮਾਤ ਹੈ। ਮਹਾਰਾਜ ਕਹਿੰਦੇ ਇਹ ਸਾਰੀਆਂ ਜਮਾਤਾਂ ਵੀ ਜੇ ਤੂੰ ਆਪਣੇ ਆਖਰ 'ਚ ਕਹਿੰਦੇ ਮਨ ਜਿੱਤੈ ਜਗ ਜੀਤ, ਜਦੋਂ ਤੂੰ ਆਪਣੇ ਮਨ ਦੇ ਉੱਤੇ ਕਾਬੂ ਕਰ ਲਿਆ, ਮਨ ਜਿੱਤ ਲਿਆ, ਤੂੰ ਸਾਰਿਆਂ ਤੋਂ ਸ੍ਰੇਸ਼ਟ ਬਣ ਜਾਏਗਾ। ਆਦੇਸ਼ ਤਿਸੈ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ। ਮਹਾਰਾਜ ਇਸ ਤਰ੍ਹਾਂ ਜੋਗੀਆਂ ਨੂੰ ਉਪਦੇਸ਼ ਦੇ ਕੇ ਸਮਝਾਉਂਦੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਜੇ ਤੁਸੀਂ ਵਿਭੂਤੀ ਵੀ ਲਗਵਾਉਣੀ ਹੈ ਨਾ, ਆਪਣੇ ਸਰੀਰ ਤੇ ਸਵਾਹ ਲਾਉਣੀ ਹੈ, ਪਰਮਾਤਮਾ ਦੇ ਨਾਮ ਦੀ ਲਗਾਓ। ਪਰ ਅੱਜ ਕੱਲ੍ਹ ਉਹ ਵਿਖਾਵੇ ਦੇ ਤੌਰ 'ਤੇ ਰਹਿ ਗਿਆ। ਅਸਲ 'ਚ ਜਿਹੜਾ ਜੋਗੀਆਂ ਦਾ ਅਰਥ ਸੀ ਨਾ, ਜੋਗੀਆਂ ਦਾ ਸਵਾਹ ਲਾਉਣ ਦਾ ਅਰਥ ਜਾਂ ਤਾਂ ਆਪਣੇ ਅੰਦਰੋਂ ਹੰਕਾਰ ਖਤਮ ਕਰਨਾ, ਜਾਂ ਇਹ ਸਮਝਣਾ ਸੀ ਕਿ ਮੇਰੇ ਮੌਤ ਆਖਰ ਨੂੰ ਮੈਂ ਮਿੱਟੀ ਦੇ ਵਿੱਚ ਸਵਾਹ ਹੋ ਜਾਣਾ, ਪਰਮਾਤਮਾ ਦਾ ਨਾਮ ਜਪਣ ਆਇਆ। ਅੱਗੇ ਮਹਾਰਾਜ ਬਚਨ ਕਰਦੇ ਨੇ, ਰਹਾਉ, ਵਿਸ਼ਰਾਮ ਦੇ ਕੇ, ਪਰ ਨਿੰਦਾ ਉਸਤਤ ਨਾ ਇਹ ਜਾ ਕੇ। ਫਿਰ ਇਹ ਲੱਛਣ ਨੇ, ਕਹਿੰਦੇ ਜਿਹਦੇ ਮੂੰਹ ਤੇ ਪਰ ਨਿੰਦਿਆ ਨਹੀਂ ਹੈਗੀ, ਜਿਹੜਾ ਕਿਸੇ ਦੀ ਪਰ ਨਿੰਦਿਆ ਨਹੀਂ ਕਰਦਾ, ਕਿਉਂਕਿ ਜਿਹੜੀ ਪਰ ਨਿੰਦਿਆ ਨਾ, ਭਗਤ ਪਰਮਾਨੰਦ ਜੀ ਦੇ ਬਚਨ ਨੇ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੋਡਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਹਫਲ ਪਈ ਸਭ ਸੇਵਾ। ਕਹਿੰਦੇ ਜਿਹੜੀ ਪਰ ਨਿੰਦਿਆ ਨਾ, ਜਦੋਂ ਮੁਖ ਤੋਂ ਨਹੀਂ ਛੱਡੀ ਨਾ, ਕੀਤਾ ਹੋਇਆ ਸੇਵਾ, ਜਿੰਨੀ ਮਰਜ਼ੀ ਮਨੁੱਖ ਦੀ ਸੇਵਾ ਸਿਮਰਨ ਕੀਤਾ ਹੋਵੇ, ਉਹ ਸਾਰਾ ਕੀਤਾ ਹੋਇਆ ਨਿਫਲ ਹੈ। ਜਦੋਂ ਤੁਸੀਂ ਪਰ ਨਿੰਦਿਆ ਦਾ ਰੋਗ ਤੁਹਾਨੂੰ ਲੱਗ ਗਿਆ, ਜਿੰਨਾ ਚਿਰ ਤੁਸੀਂ ਪਰ ਨਿੰਦਿਆ ਨਹੀਂ ਛੱਡਦੇ, ਤੁਹਾਡਾ ਸੇਵਾ ਸਿਮਰਨ ਕਿਸੇ ਕੰਮ ਦਾ ਨਹੀਂ। ਮਹਾਰਾਜ ਕਹਿੰਦੇ ਜਿਹੜਾ ਇਹ ਪਰ ਨਿੰਦਿਆ ਤੋਂ ਰਹਿਤ ਹੈ ਨਾ, ਉਹਨੂੰ ਇਹ ਜਿਹੜੇ 19 ਦੋਸ਼ ਨੇ, ਜਿਹੜੇ ਆਪਾਂ ਸੋਰਠ ਰਾਗ ਦੇ ਵਿੱਚ ਮਹਾਰਾਜ ਦੇ ਬਚਨ ਪੜ੍ਹੇ ਸੀ, ਸੋਰਠ ਰਾਗ 'ਚ ਮਹਾਰਾਜ ਕਹਿੰਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੀ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਹਰਖ ਸੋਗ ਤੇ ਰਹੇ ਨਿਆਰਾ, ਨਾਹਿ ਮਾਨ ਅਪਮਾਨਾ। ਇਹ 19 ਲੱਛਣਾਂ ਨੇ, ਉਹ 19 ਦੋਸ਼ ਨੇ, ਜਿਹੜਾ ਇਹ 19 ਦੋਸ਼ਾਂ ਤੋਂ ਰਹਿਤ ਰਹੇਗਾ ਨਾ, ਉਹੀ ਜੋਗੀ ਹੈ ਜਾਂ ਸਾਧੂ ਹੈ, ਪੂਰਨ ਪੁਰਸ਼। ਜੇ ਆਪਾਂ 19 ਦੋਸ਼ਾਂ ਨੂੰ ਦੇਖੀਏ ਨਾ, ਦੁੱਖ ਸੁੱਖ ਦੇ ਵਿੱਚ ਵੈਸੇ ਸਮਾ ਜਾਂਦੇ ਨੇ, ਮਾਨ ਅਪਮਾਨ ਹਰਖ ਸੋਗ, ਇਹਨਾਂ ਤੋਂ ਜਿਹੜਾ ਮਹਾਰਾਜ ਕਹਿੰਦੇ ਰਹਿਤ ਹੋਏਗਾ ਨਾ, ਉਹ ਅਸਲ ਦੇ ਵਿੱਚ ਜੋਗੀ ਹੈ।
ਜਾ ਕੈ, ਮਹਾਰਾਜ ਕਹਿੰਦੇ ਆ, ਉਸਤਤ ਨਿੰਦਿਆ ਨਾਹੀ ਜਾ ਕੈ ਕੰਚਨ ਲੋਹ ਸਮਾਨੈ। ਜਿਹੜਾ ਕਹਿੰਦਾ ਸੋਨਾ ਹੈ ਨਾ, ਮਹਾਰਾਜ ਕਹਿੰਦੇ, ਨੌਵੇਂ ਪਾਤਸ਼ਾਹ ਜੀ ਫਿਰ ਕਹਿੰਦੇ ਜਿਹੜਾ ਸੋਨਾ ਉਹਨੂੰ ਵੀ ਫਿਰ ਉਹ ਜੋਗੀ ਲੋਹੇ ਦੇ ਸਮਾਨ ਸਮਝੇ, ਲੋਹਾ ਹੈ। ਅੱਗੇ ਮਹਾਰਾਜ ਬਚਨ ਕਰਦੇ ਨੇ, ਫਿਰ ਆਖਰ ਚ ਮਹਾਰਾਜ ਕਹਿੰਦੇ ਆ, ਹਰਖ ਸੋਗ ਤੇ ਰਹੇ ਨਿਆਰਾ। ਜਿਹੜੇ ਜੋਗੀ ਦੇ ਲੱਛਣ ਫਿਰ ਮਹਾਰਾਜ ਦੱਸਦੇ ਨੇ, ਹਰਖ ਸੋਗ ਤੇ ਰਹੇ ਨਿਆਰਾ, ਨਾ ਹੀ ਉਹਨੂੰ ਦੁੱਖ ਹੈ, ਹਰਖ ਹੈ, ਨਾ ਹੀ ਸੋਗ ਹੈ, ਨਾ ਹੀ ਸੁੱਖ ਹੈ। ਸੁੱਖ ਦੁੱਖ ਜੇ ਪਰਸੇ ਨਾਹੀ ਸੇ ਘਟ ਬ੍ਰਹਮ ਨਿਵਾਸਾ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇਹ ਜੁਗਤ ਪਛਾਨੀ। ਪਰ ਜਿਸ ਤੇ ਗੁਰੂ ਨੇ ਕਿਰਪਾ ਕੀਤੀ, ਉਸਨੇ ਇਹ ਜੁਗਤੀ ਨੂੰ ਪਛਾਣਿਆ ਹੈ। ਹਰਖ ਸੋਗ ਤੇ ਰਹੋ ਨਿਆਰੋ, ਨਾਹੀ ਮਾਨ ਅਪਮਾਨਾ। ਇਹ ਸੋਰਠ ਰਾਗ ਦੇ ਮਹਾਰਾਜ ਦੇ ਬਚਨ ਨੇ। ਮਹਾਰਾਜ ਇੱਥੇ ਕਹਿੰਦੇ ਨੇ ਹਰਖ ਸੋਗ ਤੇ ਰਹੇ ਅਤੀਤਾ। ਹਰਖ ਸੋਗ ਤੋਂ ਜਿਹਨੂੰ ਹਰਖ ਸੋਗ ਦੇ ਨਾਲ ਕੋਈ ਫਰਕ ਨਹੀਂ। ਜੇ ਸੁੱਖ ਹੈ ਤਾਂ ਵੀ ਉਸਦੀ ਮੌਜ ਦੇ ਵਿੱਚ ਹੈ, ਜੇ ਦੁੱਖ ਹੈ ਜੀਵਨ ਦੇ ਵਿੱਚ ਤਾਂ ਵੀ ਉਸ ਅਕਾਲ ਪੁਰਖ ਦੀ ਮੌਜ ਦੇ ਵਿੱਚ ਹੈ। ਜਿਵੇਂ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਆਰਿਆਂ ਨਾਲ ਚੀਰਿਆ ਗਿਆ, ਦੇਗ ਦੇ ਵਿੱਚ ਭਾਈ ਦਿਆਲਾ ਜੀ ਨੂੰ ਉਬਾਲਿਆ ਗਿਆ, ਆਰਿਆਂ ਦੇ ਨਾਲ ਚੀਰਿਆ ਗਿਆ, ਪਰ ਜਪਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ, ਕੋਈ ਹਰਖ ਸੋਗ ਨਹੀਂ ਸੀ, ਉਸ ਅਕਾਲ ਪੁਰਖ ਦੀ ਮੌਜ ਦੇ ਵਿੱਚ ਸੀ। ਅਤੀਤਾ ਜੋਗੀ ਤਾਹਿ ਬਖਾਨੋ। ਕਹਿੰਦੇ ਜੋਗੀ ਦੇ ਲੱਛਣ, ਜੋਗੀ ਉਸ ਪਰਮਾਤਮਾ ਦੇ ਨਾਲ ਜਿਹੜਾ ਜੁੜਿਆ ਹੈ ਸਾਧੂ ਪੁਰਸ਼ ਹੈ, ਪੂਰਨ ਇਹ ਤੋਹੇ ਬਖਾਨੋ, ਉਹ ਅਸਲੀ ਸਾਧੂ ਹੈ, ਉਸ ਨੂੰ ਸਾਧੂ ਆਖਿਆ ਜਾਂਦਾ ਹੈ ਜਿਹੜਾ ਇਹ ਚੀਜ਼ਾਂ ਤੋਂ ਰਹਿਤ ਹੈ। ਅੱਗੇ ਮਹਾਰਾਜ ਕਹਿੰਦੇ ਆ, ਇੱਕ ਲੱਛਣ ਹੋਰ ਦੱਸਦੇ ਨੇ, ਕਹਿੰਦੇ ਚੰਚਲ ਮਨ ਦਹਿ ਦਿਸ ਕੋ ਧਾਵੈ, ਅਚਲ ਜਾਹਿ ਠਹਿਰਾਨੋ। ਕਹਿੰਦੇ ਜਿਹੜਾ ਚੰਚਲ ਮਨ ਹੈ, ਥਾਂ ਥਾਂ ਤੇ ਭੱਜਿਆ ਫਿਰਦਾ ਹੈ, ਵੱਸ 'ਚ ਨਹੀਂ ਆਉਂਦਾ। ਕਹਿੰਦੇ ਜਿਹਨੇ ਇਸ ਮਨ ਨੂੰ ਵੀ ਜਿੱਤ ਲਿਆ, ਮਨ ਜੀਤੈ ਜਗ ਜੀਤ, ਮਹਾਰਾਜ ਨੇ ਕਿਹਾ ਸੀ ਜਪਜੀ ਸਾਹਿਬ 'ਚ ਵੀ, ਕਹਿੰਦੇ ਜਿਸ ਨੇ ਇਸ ਮਨ ਤੇ ਵੀ ਕਾਬੂ ਕਰ ਲਿਆ, ਉਹ ਪੂਰਨ ਉਹ ਸਾਧੂ ਹੈ, ਉਹ ਜੋਗੀ ਹੈ। ਕਹੋ ਨਾਨਕ ਇਹ ਬਿਧ ਜੋਗ ਕੋ, ਕਹਿੰਦੇ ਕਹੋ ਨਾਨਕ ਇਹ ਬਿਧ ਜੋਗ ਕੋ ਜੋ ਨਰ ਮੁਕਤ ਤਾਹਿ ਤੁਮ ਮਨ। ਕਹਿੰਦੇ ਜਿਹਦੇ ਵਿੱਚ ਇਹ ਵਿਧੀਆਂ ਨੇ, ਉਹੀ ਨਰ ਇਸ ਸੰਸਾਰ ਤੇ ਮੁਕਤ ਹੈ, ਭਾਵ ਉਹੀ ਇਸ ਸੰਸਾਰ ਤੇ ਸਾਧੂ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਆ, ਤਿਹ ਜੋਗੀ ਕੋ ਜੁਗਤ ਨਾ ਜਾਣੋ। ਕਹਿੰਦੇ ਨਹੀਂ ਤਾਂ ਜੋਗੀਆਂ ਨੇ ਜੁਗਤੀ ਹੀ ਨਹੀਂ ਜਾਣੀ, ਉਹ ਤਾਂ ਲੋਭ, ਮੋਹ, ਮਾਇਆ, ਮਮਤਾ, ਫੁਨ ਤਿਹ ਕਾ ਵਿਦੇ ਵਿੱਚ ਫਸੇ ਪਏ ਨੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਪਿਆਰੀ ਸੰਗਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ, ਅੱਗੇ ਵਾਸਤੇ ਅਸੀਸਾਂ ਦੇਣੀਆਂ। ਬੁਲਾਓ ਗੁਰਬਖਸ਼ੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।